ਗੁਰੂ ਘਰ ਦੀਆਂ ਸਰਵਿਸਿਜ਼ ਬਹੁਤ ਨੇ, ਸੇਵਾਵਾਂ ਬਹੁਤ ਨੇ, ਖੇਡਾਂ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ ਵਿਦਿਆਰਥੀ ਭਾਈਚਾਰਾ ਜਿਹੜਾ Punjab ਤੋਂ ਜਾਂ ਵੱਖ-ਵੱਖ ਹਿੱਸਿਆਂ ਤੋਂ ਆਉਂਦਾ, ਉਹਨਾਂ ਦੇ ਲਈ ਵੀ ਕੰਮਕਾਰ ਜਿਹੜੇ ਉਹ ਲਗਾਤਾਰ ਚੱਲਦੇ ਰਹਿੰਦੇ ਆ। ਲੰਗਰ ਪ੍ਰਸ਼ਾਦਾ ਦਿਨ ਦੇ ਵਿੱਚ ਕਿੰਨੀ ਕੁ ਦੇਰ ਚੱਲਦਾ ਤੇ ਜਿਹੜੇ ਸਾਡੇ ਨਵੇਂ ਵਿਦਿਆਰਥੀ ਆ ਰਹੇ, ਕਿਉਂਕਿ ਜੌਬਾਂ ਬਹੁਤ ਸਾਰਿਆਂ ਦੇ ਕੋਲੇ ਹੈ ਨਹੀਂ, ਉਹ ਪ੍ਰਸ਼ਾਦਾ ਛਕ ਕੇ ਕੰਮ ਤੇ ਜਾਣ ਵੇਲੇ ਜਾਂ ਘਰ ਨੂੰ ਨਾਲ ਲਿਜਾਣ ਦੀ ਕੋਈ ਸਹੂਲਤ ਸੁਵਿਧਾ ਹੈ?
ਅਸੀਂ ਲੰਗਰ ਤਾਂ ਜਿਹੜਾ ਪ੍ਰੋਵਾਈਡ ਹੁੰਦਾ ਜੀ, ਜਿਸ ਤਰ੍ਹਾਂ ਕਿਸੇ ਨੂੰ ਬਲੈਂਕਟ ਦੀ ਲੋੜ ਆ ਜਾਂ ਕੱਚਾ ਰਾਸ਼ਨ ਲੈਣ ਦੀ ਹੈਗੀ ਲੋੜ, ਉਹ ਵੀ ਲਿਜਾ ਸਕਦੇ ਸਾਡੇ ਕੋਲ। ਜਦੋਂ ਵੀ ਗੁਰਦੁਆਰਾ ਸਾਹਿਬ ਆਉਂਦੇ ਆ, ਲੰਗਰ ਛਕੋ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ ਤੁਸੀਂ ਆ ਕੇ ਗੁਰਦੁਆਰਾ ਸਾਹਿਬ ਮੇਨ ਆਫਿਸ 'ਚ ਜਾਓ, ਉੱਥੇ ਆਪਣਾ ਨਾਂ ਲਿਖਾਓ, ਅਸੀਂ ਉਹ ਵੀ ਇੱਥੋਂ ਪ੍ਰੋਵਾਈਡ ਕਰ ਦਈਦਾ ਕਿਉਂਕਿ ਉਹ ਲੋੜਵੰਦ ਆ।
ਸਿੱਖ ਗੈਰ ਸਿੱਖ ਸਾਰੇ ਵਿਦਿਆਰਥੀ ਗੁਰੂ ਘਰ ਦੇ ਦਰਵਾਜ਼ੇ ਇਸ ਸੇਵਾ ਲਈ ਸਭ ਲਈ ਖੁੱਲ੍ਹੇ ਜੀ?
ਕੋਈ ਵੀ ਇੱਥੇ ਆ ਜਾਵੇ, welcome ਆ ਜੀ।
ਕੋਵਿਡ ਦੇ ਦਿਨਾਂ ਨੂੰ ਆਖਿਆ ਜਾਂਦਾ ਸੀ ਕਿ ਘਰੋਂ ਬਾਹਰ ਨਹੀਂ ਨਿਕਲਣਾ।
ਸਾਨੂੰ ਇੱਥੇ ਇਹ ਵੀ ਕਿਹਾ ਗਿਆ ਸਿਟੀ ਵੱਲੋਂ ਵੀ ਤੇ ਇਹ ਤੁਸੀਂ ਲੰਗਰ ਗੁਰਦੁਆਰਾ ਬੰਦ ਕੀਤਾ ਜਾਵੇਗਾ, ਪਰ ਅਸੀਂ ਲੰਗਰ ਨਿਰੰਤਰ ਜਾਰੀ ਰੱਖਿਆ।
ਸੌਕਰ ਦੀ ਟੀਮ ਹੈ ਜੀ, ਸਭ ਤੋਂ ਪੁਰਾਣਾ ਕਲੱਬ ਹੈਗਾ ਸਾਡਾ OKD soccer club. 15 ਤੋਂ 20 ਜਿਹੜੇ ਬੱਚੇ ਆ ਹੁਣ ਤੱਕ ਉਹ ਕੈਨੇਡਾ ਦੀ ਟੀਮ 'ਚ ਵੀ ਖੇਡ ਕੇ ਆਏ ਆ। ਸਾਡੇ ਕੋਲ ਜਿੰਮ ਹੈਗਾ ਜੀ।
ਠੀਕ ਹੈ ਜੀ।
ਜਿੰਮ ਦੇ ਵਿੱਚ ਅਸੀਂ ਉਹਨਾਂ ਨੂੰ ਦਿਨ ਵੰਡੇ ਹੋਏ ਆ ਤੇ ਆਪਣੀ ਪ੍ਰੈਕਟਿਸ ਕਰਦੇ ਆ।
ਹਰ ਮਹੀਨੇ ਕੋਈ ਤਕਰੀਬਨ ਸਾਡੇ ਕੋਲ 3-4 ਸਕੂਲ ਦੇ ਟ੍ਰਿਪ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ ਪਰਮਜੀਤ ਸਿੰਘ ਬਾਠ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਤੇ ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਸਥਾਨ ਦੇ ਉੱਤੇ ਬੈਠੇ ਹਾਂ। ਕੈਨੇਡਾ ਦਾ ontario ਸੂਬਾ, ontario ਸੂਬੇ ਦੇ ਵਿੱਚ ਮਿਸੀਸਾਗਾ, ਬਰੈਂਪਟਨ ਮਿਸੀਸਾਗਾ ਦਾ ਬਾਰਡਰ ਵਾਲਾ ਏਰੀਆ, ontario Khalsadarbar ਗੁਰੂ ਘਰ ਦੇ ਵਿੱਚ ਇਸ ਵੇਲੇ ਬੈਠੇ ਹਾਂ ਤੇ ontario Khalsadarbar ਗੁਰੂ ਘਰ ਦੇ ਦਫ਼ਤਰ ਦੇ ਵਿੱਚ ਅਸੀਂ ਜਿਹੜੀ ਪ੍ਰਬੰਧਕੀ ਕਮੇਟੀ ਹੈ, ਜਿਹਨੂੰ ਸੰਗਤ ਨੇ ਸਰਬਸੰਮਤੀ ਦੇ ਨਾਲ ਚੁਣਿਆ, ਉਹ ਸ਼ਖਸੀਅਤਾਂ ਇਸ ਵੇਲੇ ਸਾਡੇ ਨਾਲ ਬਿਰਾਜਮਾਨ ਨੇ ਤੇ ਮੈਂ ਬੜੇ ਮਾਣ ਦੇ ਨਾਲ Prime Asia TV ਦੇ ਸਾਰੇ ਪਰਿਵਾਰ ਨੂੰ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਕਿ ਪ੍ਰਦੇਸਾਂ ਦੇ ਵਿੱਚ, ਕਿਉਂਕਿ ਪ੍ਰਦੇਸ਼ ਹੈ ਕੈਨੇਡਾ, Punjab ਤੋਂ ਜਾਂ ਬਾਕੀ ਹਿੱਸਿਆਂ ਤੋਂ ਚੱਲ ਕੇ ਜਦੋਂ ਪੰਜਾਬੀ ਇੱਥੇ ਆਏ ਤਾਂ ਉਹਨਾਂ ਨੇ ਆਣ ਕੇ ਬਹੁਤ ਜ਼ਿਆਦਾ ਮਿਹਨਤਾਂ ਕੀਤੀਆਂ ਤੇ ਮਿਹਨਤਾਂ ਕਰਨ ਤੋਂ ਬਾਅਦ ਜਦੋਂ ਗੁਰੂ ਘਰਾਂ ਦੀ ਸਥਾਪਨਾ ਹੋਈ ਤੇ ਉਹ ਗੁਰੂ ਘਰਾਂ ਦੀ ਸਥਾਪਨਾ ਦੇ ਵੇਲੇ ਸ਼ਾਇਦ ਇਹ ਨਹੀਂ ਸੋਚਿਆ ਗਿਆ ਹੋਣਾ ਕਿ ਅੱਜ ਇਸ ਪੱਧਰ ਤੱਕ ਜਿਹੜਾ ਉਹ ਸੇਵਾਵਾਂ ਵੱਖ-ਵੱਖ ਭਾਈਚਾਰਿਆਂ ਨੂੰ, ਸਿੱਖ ਭਾਈਚਾਰੇ ਨੂੰ ਜਿਹੜੀਆਂ ਦਿੱਤੀਆਂ ਜਾਣਗੀਆਂ। ਅੱਜ ਜਦੋਂ ਨਿਸ਼ਾਨ ਸਾਹਿਬ ਨਜ਼ਰ ਆਉਂਦੇ ਨੇ ਪ੍ਰਦੇਸਾਂ ਦੇ ਵਿੱਚ ਤਾਂ ਇੱਕ ਆਸ ਦਾ ਦੀਵਾ ਉਸੇ ਵੇਲੇ ਜਗਣ ਲੱਗ ਪੈਂਦਾ ਕਿ ਜਿਹੜੀਆਂ ਵੀ ਮਨ ਦੇ ਵਿੱਚ ਇਸ ਵੇਲੇ ਚਿੰਤਾਵਾਂ ਨੇ, ਸ਼ੰਕਾਵਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਜੇ ਦੂਰ ਹੋਣੀਆਂ ਤੇ ਜਿੱਥੇ ਨਿਸ਼ਾਨ ਸਾਹਿਬ ਝੂਲਦੇ ਨੇ ਉੱਥੋਂ ਜਾ ਕੇ ਦੂਰ ਹੋਣੀਆਂ। ਸੋ ontario Khalsadarbar ਪ੍ਰਚਾਰ ਪ੍ਰਸਾਰ ਤੋਂ ਇਲਾਵਾ, ਗੁਰਬਾਣੀ ਦੇ ਪ੍ਰਵਾਹ ਤੋਂ ਇਲਾਵਾ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਉਹ ਮਨੁੱਖਤਾ ਦੇ ਲਈ ਇਸ ਵੇਲੇ ਦੇ ਰਿਹਾ। ਤੇ ਮੈਂ ਇੱਕ ਵਾਰ ਫੇਰ ਸਮੁੱਚੀ ਸੰਗਤ ਨੂੰ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਹੀ ਵਧਾਈ ਦਿੰਦਾ ਕਿ ਬਿਨਾਂ VOTING ਤੋਂ ਸਰਬਸੰਮਤੀ ਦੇ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਮੈਂਬਰ ਨੇ ਉਹਨਾਂ ਨੇ ਇਹ ਜਿਹੜੇ ਅਹੁਦੇਦਾਰ ਨੇ, ਜਿਹੜੇ ਪ੍ਰਬੰਧਕ ਨੇ, ਜਿਹੜੇ ਸੇਵਾਦਾਰ ਨੇ, ਉਹਨਾਂ ਨੂੰ ਸੇਵਾ ਦਿੱਤੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਕਿ ਭਵਿੱਖ ਦੇ ਵਿੱਚ ਵੀ ਇਹ ਵਰਤਾਰਾ ਜਿਹੜਾ ਭਾਈਚਾਰਕ ਸਾਂਝ ਦਾ ਉਹ ਇਸੇ ਤਰੀਕੇ ਚੱਲਦਾ ਰਹੇ। ਸੋ ਪ੍ਰਬੰਧਕੀ ਕਮੇਟੀ ਦੀਆਂ ਕੁਝ ਸ਼ਖਸੀਅਤਾਂ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਸਭ ਤੋਂ ਪਹਿਲਾਂ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਸਰਦਾਰ ਹਰਪਾਲ ਸਿੰਘ ਜੀ। ਹਰਪਾਲ ਸਿੰਘ ਜੀ, ਇੱਕ ਚੀਜ਼ ਮੈਨੂੰ ਜ਼ਰੂਰ ਦੱਸਿਓ ਕਿ ਗੁਰੂ ਘਰ ਦੀ ਸਥਾਪਨਾ ਕਦੋਂ ਹੋਈ, ਉਦੋਂ ਕਿੰਨਾ ਕੁ ਥਾਂ ਲੈ ਕੇ ਸਥਾਪਨਾ ਹੋਈ ਸੀ ਤੇ ਅੱਜ ਗੁਰੂ ਘਰ ਦਾ ਜਿਹੜਾ ਉਹ ਦਾਇਰਾ ਕਿੰਨਾ ਵਿਸ਼ਾਲ ਹੋ ਗਿਆ ਜੀ?
ਸਭ ਤੋਂ ਪਹਿਲਾਂ ਪ੍ਰਾਈਮ ਏਸ਼ੀਆ ਦੇਖ ਰਹੀ ਸਮੂਹ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਗੁਰਦੁਆਰਾ ਸਾਹਿਬ 1973 ਵਿੱਚ ਇਹਦੀ ਹੋਂਦ ਵਿੱਚ ਆਏ। ਉਸ ਟਾਈਮ 1.7 ਏਕੜ ਦੇ ਕਰੀਬ ਲੈਂਡ ਸੀ, 2 ਏਕੜ ਤੋਂ ਵੀ ਘੱਟ ਜੀ।
2 ਏਕੜ ਤੋਂ ਵੀ ਘੱਟ।
ਹੁਣ ਇਸ ਵੇਲੇ 40 ਏਕੜ ਦੇ ਕਰੀਬ ਪ੍ਰਾਪਰਟੀ ਗੁਰਦੁਆਰਾ ਸਾਹਿਬ ਦੀ ਹੈ ਜੀ।
ਬਿਲਕੁਲ ਠੀਕ ਹੈ ਜੀ।
ਹਾਂਜੀ,
ਮੈਂ ਜ਼ਰੂਰ ਇਹ ਦੱਸ ਦੇਣਾ ਚਾਹੁੰਦਾ ਕਿ ਇਹ ਹੈਰਾਨੀ ਹੋਏਗੀ, ਹੋ ਸਕਦਾ ਕਿ ਜਿਹੜੇ ਲੋਕ ਕੈਨੇਡਾ ਦੇ ਵਿੱਚ ਨਹੀਂ ਵਸਦੇ, Punjab 'ਚ ਵਸਦੇ ਨੇ ਜਾਂ ਦੁਨੀਆ ਦੇ ਹੋਰ ਪਾਸੇ, ਕਿ ਗੁਰੂ ਘਰ ਦੀਆਂ ਸਰਵਿਸਿਜ਼ ਬਹੁਤ ਨੇ, ਸੇਵਾਵਾਂ ਬਹੁਤ ਨੇ, ਖੇਡਾਂ ਦੇ ਖੇਤਰ ਦੇ ਵਿੱਚ, ਸਿੱਖਿਆ ਦੇ ਖੇਤਰ ਦੇ ਵਿੱਚ, ਸਾਡੇ ਇਤਿਹਾਸ ਨੂੰ ਸਹੇਜ ਕੇ, ਸੰਵਾਰ ਕੇ, ਸੰਭਾਲ ਕੇ ਰੱਖਣ ਦੇ ਖੇਤਰ ਦੇ ਵਿੱਚ, ਖਾਸ ਤੌਰ ਦੇ ਉੱਤੇ ਕੋਵਿਡ ਦੇ ਵੇਲੇ ਜਿਸ ਤਰੀਕੇ ਦੀਆਂ ਸੇਵਾਵਾਂ ਦਿੱਤੀਆਂ ਗਈਆਂ ਸੀ ਉਹ ਬਹੁਤ ਸ਼ਲਾਘਾਯੋਗ। ਵਿਦਿਆਰਥੀ ਭਾਈਚਾਰਾ ਜਿਹੜਾ Punjab ਤੋਂ ਜਾਂ ਵੱਖ-ਵੱਖ ਹਿੱਸਿਆਂ ਤੋਂ ਆਉਂਦਾ, ਉਹਨਾਂ ਦੇ ਲਈ ਵੀ ਕੰਮਕਾਰ ਜਿਹੜੇ ਉਹ ਲਗਾਤਾਰ ਚੱਲਦੇ ਰਹਿੰਦੇ ਆ। ਇੱਕ ਸਰਦਾਰ ਸਾਹਿਬ, ਮੈਂ ਇਹ ਗੱਲ ਜ਼ਰੂਰ ਪੁੱਛਣੀ ਸੀ ਕਿ ਸਭ ਤੋਂ ਪਹਿਲੀ ਗੱਲ ਲੰਗਰ ਪ੍ਰਸ਼ਾਦੇ ਦੀ। ਅੱਜ ਵੀ ਜਦੋਂ ਵਿਦਿਆਰਥੀ ਆਉਂਦੇ ਆ, ਕੰਮਾਂ ਕਾਰਾਂ ਦੀ ਘਾਟ ਹੈ, ਤਾਂ ਲੰਗਰ ਪ੍ਰਸ਼ਾਦਾ ਦਿਨ ਦੇ ਵਿੱਚ ਕਿੰਨੀ ਕੁ ਦੇਰ ਚੱਲਦਾ ਤੇ ਜਿਹੜੇ ਸਾਡੇ ਨਵੇਂ ਵਿਦਿਆਰਥੀ ਆ ਰਹੇ, ਕਿਉਂਕਿ ਜੌਬਾਂ ਬਹੁਤ ਸਾਰਿਆਂ ਦੇ ਕੋਲੇ ਹੈ ਨਹੀਂ, ਜੇ ਉਹਨਾਂ ਨੂੰ ਲੱਗਦਾ ਕਿ ਭਾਈ ਰਾਸ਼ਨ ਵੀ ਮੁੱਕ ਗਿਆ, ਕੰਮ ਵੀ ਹੈ ਨਹੀਂ, ਫੀਸ ਵੀ ਪਿੰਡੋਂ ਮੁਕਾ ਕੇ ਦੇਣੀ ਔਖੀ ਹੈ, ਤਾਂ ਕੀ ਉਹ ਪ੍ਰਸ਼ਾਦਾ ਛਕ ਕੇ ਕੰਮ ਤੇ ਜਾਣ ਵੇਲੇ ਜਾਂ ਘਰ ਨੂੰ ਨਾਲ ਲਿਜਾਣ ਦੀ ਕੋਈ ਸਹੂਲਤ ਸੁਵਿਧਾ ਹੈ ਜੀ ਥੋੜ੍ਹੀ ਬਹੁਤ?
ਬਿਲਕੁਲ ਜੀ। ਜਿੰਨੇ ਵੀ ਬੱਚੇ ਸਾਡੇ ਆਏ ਇੰਟਰਨੈਸ਼ਨਲ ਸਟੂਡੈਂਟ ਉਹ ਸਾਡੇ ਆਪਣੇ ਬੱਚੇ ਆ।
ਜੀ,
ਅਸੀਂ ਉਹਨਾਂ ਨੂੰ ਇੱਕੋ ਹੀ ਗੱਲ ਕਹੀਦੀ ਆ ਕਿ ਜਦੋਂ ਵੀ ਤੁਸੀਂ ਆਉਂਦੇ ਆ, ਪਹਿਰਾਵਾ ਤੁਹਾਡਾ ਸਹੀ ਹੋਣਾ ਚਾਹੀਦਾ, ਕੋਈ ਵੀ ਤੁਹਾਡੇ ਕੋਲੋਂ ਗਲਤ ਕੰਮ ਨਹੀਂ ਹੋਣਾ ਚਾਹੀਦਾ।
ਜੀ
ਜਿੱਥੇ ਤੱਕ ਸਾਡੇ ਗੁਰਦੁਆਰਾ ਸਾਹਿਬ ਦੀ ਗੱਲ ਹੈਗੀ ਆ, ਅਸੀਂ ਲੰਗਰ ਤਾਂ ਜਿਹੜਾ ਪ੍ਰੋਵਾਈਡ ਹੁੰਦਾ, ਜੇ ਕਿਸੇ ਨੂੰ ਬਿਸਤਰੇ ਦੀ ਲੋੜ ਆ, ਜਿਸ ਤਰ੍ਹਾਂ ਕਿਸੇ ਨੂੰ ਬਲੈਂਕਟ ਦੀ ਲੋੜ ਆ ਜਾਂ ਕੱਚਾ ਰਾਸ਼ਨ ਲੈਣ ਦੀ ਹੈਗੀ ਲੋੜ, ਉਹ ਵੀ ਲਿਜਾ ਸਕਦੇ ਸਾਡੇ ਕੋਲੋਂ।
ਜੀ, ਕਿਆ ਬਾਤ ਹੈ ਜੀ। ਕਈ ਵਾਰੀ ਵਿਦਿਆਰਥੀਆਂ ਦੇ ਮਨ ਦੇ ਵਿੱਚ ਨਾ ਥੋੜ੍ਹੀ ਜਿਹੀ ਸ਼ੰਕਾ, ਇੱਕ ਝਿਜਕ ਹੁੰਦੀ ਹੈ, ਬੱਚੇ ਨੇ ਆਪਣੇ ਆਪਾਂ ਨੂੰ ਵੀ ਪਤਾ ਹੀ ਹੈ ਨਾ ਸਾਰੇ, ਜਿੱਦਾਂ ਆਪਣੇ ਪਰਿਵਾਰਾਂ ਦੇ ਵਿੱਚ ਹੈ, ਤਾਂ ਉਹਨਾਂ ਨੂੰ ਝਿਜਕ ਹੁੰਦੀ ਹੈ ਕਿ ਸਾਨੂੰ ਕੋਈ ਉੱਥੇ ਕੁਝ ਆਖੇ ਨਾ, ਸਾਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਨਾਲ ਲੈ ਕੇ ਜਾਣ ਦੀ ਲੋੜ ਹੈ, ਕਿ ਸਾਨੂੰ ਕੋਈ ਇੱਦਾਂ ਦੀ ਗੱਲ ਨਾ ਆਖ ਦੇਵੇ। ਉਧਰਲੇ ਪਾਸੇ ਉਹਨਾਂ ਦੀ ਝਿਜਕ ਇੱਕ ਵਾਰੀ ਜ਼ਰੂਰ ਦੂਰ ਕਰ ਦਿਓ।
ਬਿਲਕੁਲ, ਮੈਂ ਸਮੂਹ ਜਿਹੜੇ ਸਾਡੇ ਬੱਚੇ ਇੱਥੇ ਪੜ੍ਹਨ ਆਏ ਆ, ਅਸੀਂ ਉਹਨਾਂ ਨੂੰ ਇੱਕੋ ਹੀ ਬੇਨਤੀ ਕਰਦੇ ਕਿ ਜਦੋਂ ਵੀ ਗੁਰਦੁਆਰਾ ਸਾਹਿਬ ਆਉਂਦੇ ਆ, ਲੰਗਰ ਛਕੋ। ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਆ, ਤੁਸੀਂ ਆ ਕੇ ਗੁਰਦੁਆਰਾ ਸਾਹਿਬ ਮੇਨ ਆਫਿਸ 'ਚ ਜਾਓ, ਉੱਥੇ ਆਪਣਾ ਨਾਂ ਲਿਖਾਓ।
ਨਾਂ ਲਿਖਾ ਕੇ ਜਿਹੜੀ ਜਿਹੜੀ ਚੀਜ਼ ਦੀ ਲੋੜ ਆ ਉਹਨਾਂ ਨੂੰ ਦੱਸ ਦਿਓ। ਥੱਲੇ ਲਾਂਗਰੀ ਦੇ ਕੋਲ ਜਾ ਕੇ ਉਹ ਆਪਣਾ ਜੋ ਵੀ ਲੋੜਵੰਦ ਚੀਜ਼ ਹੈ।
ਜੀ
ਕਈ ਵਾਰੀ ਹੁਣ ਬੱਚੇ ਆਉਂਦੇ ਆ, ਉਹ ਕਹਿੰਦੇ ਸੀ ਸਾਨੂੰ ਸਰਫ ਦੀ ਲੋੜ ਆ, ਸਾਬਣ ਦੀ ਲੋੜ ਆ, ਤੇਲ ਦੀ, ਅਸੀਂ ਉਹ ਵੀ ਇੱਥੋਂ ਪ੍ਰੋਵਾਈਡ ਕਰ ਦਈਦਾ ਕਿਉਂਕਿ ਉਹ ਲੋੜਵੰਦ ਆ।
ਜੀ, ਮੇਨ ਆਫਿਸ ਚੋਂ ਕੋਈ ਪਰਚੀ ਦੇ ਦਿੰਦੇ ਆ ਲਾਂਗਰੀ ਸਾਹਿਬ ਕੋਲ ਜਾਣ ਨੂੰ ਕਿਵੇਂ?
ਹਾਂਜੀ ਬਿਲਕੁਲ, ਇੱਥੋਂ ਪਰਚੀ ਦਿੰਦੇ ਆ, ਫਿਰ ਉੱਥੋਂ ਜਿਹੜੀ ਚੀਜ਼ ਦੀ ਲੋੜ ਆ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਦਈਦੀ ਆ।
ਜੀ
ਪਰ ਹਾਂ, ਇੰਨਾ ਕੁ ਜ਼ਰੂਰ ਅਸੀਂ ਕਹਿੰਦੇ ਕਿ ਘੇ ਅਤੇ ਖੰਡ, ਜੇ ਖੰਡ ਹੋਵੇ ਤਾਂ ਉਹ ਦੇ ਦਈਦੀ ਆ, ਪਰ ਘੇ ਜਿਹੜਾ ਆ ਉਹ ਅਸੀਂ ਉਹ ਨਹੀਂ ਪ੍ਰੋਵਾਈਡ ਕਰਦੇ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਹਾਂਜੀ
ਇੱਕੋ ਹੀ ਗੱਲ ਜੀ ਲਾਸਟ ਇਸ ਮੁੱਦੇ ਦੇ ਉੱਤੇ, ਫਿਰ ਮੈਂ ਇੱਧਰਲੇ ਪਾਸਿਓਂ ਹੋ ਕੇ ਦੁਬਾਰਾ ਆਉਂਗਾ। ਸਿੱਖ ਗੈਰ ਸਿੱਖ ਸਾਰੇ ਵਿਦਿਆਰਥੀ ਗੁਰੂ ਘਰ ਦੇ ਦਰਵਾਜ਼ੇ ਇਸ ਸੇਵਾ ਲਈ ਸਭ ਲਈ ਖੁੱਲ੍ਹੇ ਜੀ?
ਬਿਲਕੁਲ ਜੀ। ਕੋਵਿਡ ਦੌਰਾਨ ਸਾਡੇ ਕੋਲ ਤਕਰੀਬਨ 3000 ਤੋਂ 4500 ਟਿਫਨ ਜੋ ਰੂਪ ਦੇ ਵਿੱਚ ਹੁੰਦਾ ਸੀ, ਜਿਹੜਾ ਵੀ ਆ ਗਿਆ ਅਸੀਂ ਉਹਨੂੰ ਵਿੰਡੋ ਤੋਂ ਪ੍ਰੋਵਾਈਡ ਕਰ ਦਿੰਦੇ ਸੀ।
ਜੀ ਬਿਲਕੁਲ ਠੀਕ ਹੈ ਜੀ,
ਹੁਣ ਵੀ ਕਈ ਵਾਰੀ ਰਾਤ ਨੂੰ ਜਾਂ ਦਿਨੇ ਬਹੁਤ ਜਿਹੜੇ ਆਪਣੇ ਗੋਰੇ ਜਾਂ ਕਾਲੇ ਜਾਂ ਹਿੰਦੂ ਪਰਿਵਾਰ ਜਾਂ ਕੋਈ ਵੀ ਇੱਥੇ ਆ ਜਾਵੇ, welcome ਆ ਜੀ।
Welcome, ਕਿਆ ਬਾਤ ਹੈ ਜੀ।
ਜਿਸ ਤਰ੍ਹਾਂ ਇਸ ਗੁਰਦੁਆਰਾ ਸਾਹਿਬ ਅਕਾਲ ਤਖਤ ਸਾਹਿਬ ਦੀ ਮਰਯਾਦਾ ਚੱਲਦੀ ਆ, ਸਵੇਰੇ 4 ਵਜੇ ਤੋਂ ਲੈ ਕੇ ਸ਼ਾਮ ਨੂੰ ਤਕਰੀਬਨ 8:30 ਵਜੇ ਤੱਕ ਸਮਾਪਤੀ ਹੁੰਦੀ ਹੈ।
ਜੀ
ਸਵੇਰ ਤੋਂ ਨਿਤਨੇਮ ਤੋਂ ਲੈ ਕੇ ਜੋ ਸਾਰੀ ਦਿਹਾੜੀ ਕੀਰਤਨ, ਕਥਾ, ਢਾਡੀ ਦਰਬਾਰ ਸਾਰਾ ਦਿਨ ਨਿਰੰਤਰ ਚੱਲਦੇ ਆ ਜੀ।
ਜੀ, ਵੈਕਸੀਨੇਸ਼ਨ ਦਾ ਵੀ ਇੱਕ ਥੋੜ੍ਹਾ ਦੱਸਿਓ ਜੀ।
ਅਤੇ ਉਸ ਦਿਨ ਹਾਂਜੀ ਬਿਲਕੁਲ ਜੀ, ਜਿੱਦਾਂ ਕੋਵਿਡ ਦੌਰਾਨ ਇੱਥੇ 2 ਕੈਂਪ ਲੱਗੇ ਸੀ ਵੈਕਸੀਨੇਸ਼ਨ ਦੇ, ਅਤੇ ਉਹਦੇ ਵਿੱਚ ਵੱਧ ਤੋਂ ਵੱਧ ਮੇਰਾ ਖਿਆਲ ਇੱਥੇ ਤਕਰੀਬਨ 2 ਤੋਂ 3 ਹਜ਼ਾਰ ਇੱਕ ਵਾਰੀ, ਦੂਸਰੀ ਵਾਰੀ ਵੀ 4-5 ਹਜ਼ਾਰ ਦੇ ਤਕਰੀਬਨ ਇੱਥੇ ਜੋ ਵੈਕਸੀਨ ਜੋ ਟੀਕੇ ਲਾਏ ਗਏ, ਉਹ ਇੱਥੇ 2 ਵਾਰੀ ਕੈਂਪ ਲੱਗੇ ਜੀ।
ਦੋ ਵਾਰੀ, ਸ਼ੁਕਰੀਆ।
ਹਾਂਜੀ।
ਮੈਂ ਇੱਕ ਵਾਰ ਫੇਰ prime asia TV ਦੇ ਪਰਿਵਾਰ ਦੇ ਮੈਂਬਰਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਵੇਲੇ ਕੈਨੇਡਾ ਦੇ ontario ਸੂਬੇ ਦੇ ਮਿਸੀਸਾਗਾ, ਜਿਹੜਾ ਬਰੈਂਪਟਨ ਦੇ ਬਿਲਕੁਲ ਗੁਆਂਢ ਦੇ ਵਿੱਚ ਸ਼ਹਿਰ ਹੈ, ਮਿਸੀਸਾਗਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ontario Khalsa ਦਰਬਾਰ ਗੁਰੂ ਘਰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਗੁਰੂ ਘਰ ਹੈ। ਜਾਣੀ ਜੋ ਤੁਸੀਂ ਵੜਦੇ ਹੋ ਤਾਂ ਤੁਹਾਡੀਆਂ ਭਾਵਨਾਵਾਂ ਜਿਹੜੀਆਂ ਨੇ ਬੜੀਆਂ ਹਾਂ ਪੱਖੀ ਹੋ ਜਾਂਦੀਆਂ। ਤੁਸੀਂ ਜਦੋਂ ਆਸੇ-ਪਾਸੇ ਦੇਖਦੇ ਹੋ ਤਾਂ ਐਂ ਲੱਗਦਾ ਹੁੰਦਾ ਕਿ ਭਾਈ ਉਹ ਦੁਨਿਆਵੀ ਚੀਜ਼ਾਂ ਜਿਹੜੀਆਂ ਨੇ ਐਵੇਂ ਉਹਨਾਂ ਦੇ ਵਿੱਚ ਘੁੰਮਣ ਘੇਰੀ ਦੇ ਵਿੱਚ ਫਸੇ ਹੋਏ ਆ। ਅਜੇ ਵੀ ਲਹੂ ਚਿੱਟਾ ਨਹੀਂ ਹੋਇਆ, ਅਜੇ ਵੀ ਬਹੁਤ ਸਾਰੇ ਹਾਂ ਪੱਖੀ ਵਰਤਾਰੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਚੱਲਦੇ ਆ। ਕੋਵਿਡ ਮਹਾਮਾਰੀ ਸੀ, ਜਦੋਂ ਇਹ ਆਖਿਆ ਜਾਂਦਾ ਸੀ ਕਿ ਭਾਈ ਪਰਿਵਾਰ ਦੇ ਜੀ ਪਰਿਵਾਰਾਂ ਦੇ ਜੀਆਂ ਤੋਂ ਪਰੇ ਹੋਣ ਲੱਗ ਪਏ ਸੀ। ਆਪਾਂ ਬਹੁਤ ਸਾਰੇ ਥਾਵਾਂ 'ਤੇ ਦੇਖਿਆ ਕਿ ਕਈ ਵਾਰੀ ਟੱਬਰ ਦੇ ਜੀ ਦਾ ਸੰਸਕਾਰ ਕਰਨ ਤੋਂ ਵੀ ਗੁਰੇਜ਼ ਕਰਦੇ ਸੀ, ਪਰ ਉਦੋਂ ਵੀ ਇਸ ਗੁਰੂ ਘਰ ਨੇ ਬਹੁਤ ਸਾਰੇ ਹੋਰ ਗੁਰੂ ਘਰਾਂ ਦੀ ਤਰ੍ਹਾਂ ਕਿਸ ਤਰੀਕੇ ਆਪਣੇ ਆਪ ਨੂੰ ਅੱਗੇ ਲਿਆਂਦਾ, ਬੁੱਕਲ ਦੇ ਵਿੱਚ ਸਾਰਿਆਂ ਨੂੰ ਲੈਣ ਦਾ ਯਤਨ ਕੀਤਾ। ਇਹਦੇ ਪਾਸੇ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Prime Asia TV ਦੇਖ ਰਹੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਇੱਕ ਸਰਦਾਰ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਕੋਵਿਡ ਦੇ ਦਿਨਾਂ ਨੂੰ ਆਪਾਂ ਥੋੜ੍ਹਾ ਜਿਹਾ ਦੁਬਾਰਾ ਉਧਰਲੇ ਪਾਸੇ ਨੂੰ ਆਈਏ, ਜਦੋਂ ਇਹ ਆਖਿਆ ਜਾਂਦਾ ਸੀ ਕਿ ਘਰੋਂ ਬਾਹਰ ਨਹੀਂ ਨਿਕਲਣਾ, ਆਪਾਂ ਸੈਨੀਟਾਈਜ਼ਰ ਤੋਂ ਬਿਨਾਂ ਨਹੀਂ ਕਿਤੇ ਜਾਣਾ ਜਾਂ ਮਾਸਕ ਲੱਗਾ ਰਹਿਣਾ ਚਾਹੀਦਾ, ਜਦੋਂ ਗੁਆਂਢੀ ਤੱਕ ਵੀ ਗੁਆਂਢੀ ਵੱਲੋਂ ਜਾਣੋਂ ਔਖਾ ਹੋ ਗਿਆ ਸੀ, ਉਦੋਂ ਗੁਰੂ ਘਰ ਦੀਆਂ ਸੇਵਾਵਾਂ ਕਿੰਨੀਆਂ ਕੁ ਚੱਲੀਆਂ, ਕਿੱਥੇ ਕੁ ਤੱਕ ਚੱਲੀਆਂ? ਸਭ ਤੋਂ ਵੱਡਾ ਲੰਗਰ ਦਾ ਹੀ ਪ੍ਰਬੰਧ ਦਾ ਸੀ ਉਦੋਂ।
ਉਸ ਟਾਈਮ ਜਿੰਨੇ ਵੀ ਅਸੀਂ ਸਾਡੇ ਇੱਥੇ ਕੀਰਤਨੀ ਜਥੇ ਦੇ ਸਿੰਘ ਆਏ ਹੋਏ ਸਨ, ਉਹਨਾਂ ਨੇ ਬਹੁਤ ਹੀ ਸੇਵਾ ਕੀਤੀ। ਸਾਨੂੰ ਇੱਥੇ ਇਹ ਵੀ ਕਿਹਾ ਗਿਆ ਸਿਟੀ ਵੱਲੋਂ ਵੀ ਤੇ ਇਹ ਤੁਸੀਂ ਲੰਗਰ ਗੁਰਦੁਆਰਾ ਬੰਦ ਕੀਤਾ ਜਾਵੇਗਾ, ਪਰ ਅਸੀਂ ਲੰਗਰ ਨਿਰੰਤਰ ਜਾਰੀ ਰੱਖਿਆ। ਉਹਨਾਂ ਸਿੰਘਾਂ ਨੇ ਲੰਗਰ ਤਿਆਰ ਕਰਕੇ ਬਾਹਰ ਟਿਫਨ ਦੇ ਵਿੱਚ ਪੈਕ ਕਰਕੇ ਬਾਹਰ ਰੱਖ ਦਿੰਦੇ ਸੀ, ਉੱਥੋਂ ਬੱਚੇ ਆਪ ਆ ਕੇ ਲੈ ਜਾਂਦੇ ਸਨ। ਲੰਗਰ ਚੱਲਦਾ ਰਿਹਾ ਸਾਡਾ ਕਰੋਨਾ ਦੇ ਵਿੱਚ ਵੀ।
ਕਰੋਨਾ ਦੇ ਵਿੱਚ ਵੀ, ਠੀਕ ਹੈ ਜੀ। ਤੇ ਉਦੋਂ ਸੇਵਾਦਾਰ ਅੰਦਰ ਲੰਗਰ ਤਿਆਰ ਕਰਕੇ ਬਾਹਰ ਰੱਖ ਦੇਣਾ, ਜਿਹਦਾ ਵੀ ਜੀਅ ਕਰਦਾ ਉਹ ਆ ਕੇ ਪ੍ਰਸ਼ਾਦਾ ਉਹ ਬਾਹਰੋਂ ਲੈ ਜਾਂਦਾ ਸੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਅਗਲੇ ਪਾਸੇ ਵੀ ਜਾਣਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਥੋੜ੍ਹਾ ਜਿਹਾ ਖੇਡ ਮੈਦਾਨਾਂ ਵਾਲੇ ਪਾਸੇ ਦੱਸਿਓ, ਕਿਉਂਕਿ ਕਈ ਵਾਰੀ ਹੁੰਦਾ ਕਿ ਬਜਟ ਲੱਗਦੇ ਆ ਹਰ ਇੱਕ ਚੀਜ਼ ਦੇ ਉੱਤੇ, ਜਿਸ ਤਰੀਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਸੰਗਤ ਆਉਂਦੀ ਹੈ। ਖੇਡਾਂ ਦਾ ਉਪਰਾਲਾ ਕਦੋਂ ਕੁ ਸ਼ੁਰੂ ਹੋਇਆ, ਕਿਹੜੀਆਂ-ਕਿਹੜੀਆਂ ਖੇਡਾਂ ਨੇ ਜਿੱਧਰਲੇ ਪਾਸੇ ਮੈਦਾਨ ਬਣੇ ਹੋਏ ਨੇ ਤੇ ਕਿੰਨੇ ਕੁ ਬੱਚੇ ਆਉਂਦੇ ਆ ਜੀ ਖੇਡਣ?
ਸਾਡੇ ਕੋਲ ਇੱਕ ਤਾਂ ਸੌਕਰ ਦੀ ਟੀਮ ਹੈ ਜੀ, ਸਭ ਤੋਂ ਪੁਰਾਣਾ ਕਲੱਬ ਹੈਗਾ ਸਾਡਾ OKD soccer club, ਅਤੇ ਫੀਲਡ ਹਾਕੀ ਦਾ ਕਲੱਬ ਆ, ਬਹੁਤ ਪੁਰਾਣਾ ਕਲੱਬ ਆ ਜੀ।
ਠੀਕ ਹੈ ਜੀ।
ਉਹਦੇ ਵਿੱਚੋਂ ਤਕਰੀਬਨ ਜੇ ਜ਼ਿਆਦਾ ਨਹੀਂ ਤਾਂ 15 ਤੋਂ 20 ਜਿਹੜੇ ਬੱਚੇ ਆ ਹੁਣ ਤੱਕ ਉਹ ਕੈਨੇਡਾ ਦੀ ਟੀਮ 'ਚ ਵੀ ਖੇਡ ਕੇ ਆਏ ਆ, ਦੇਸ਼ ਨੂੰ ਰਿਪਰੈਜ਼ੈਂਟ ਕਰਿਆ ਜੀ ਉਹਨਾਂ ਨੇ।
ਦੇਸ਼ ਨੂੰ ਰਿਪਰੈਜ਼ੈਂਟ ਕੀਤਾ, ਕਿਆ ਬਾਤ। ਠੀਕ ਹੈ ਜੀ।
ਅਤੇ ਬਾਕੀ ਸਾਡੇ ਕੋਲ ਕਰਾਟੇ ਦੀ ਵੀ ਹੈਗੀ ਆ, ਇਸ ਵਾਰ ਵਾਲੀਬਾਲ ਦੀ ਵੀ ਟੀਮ ਹੈਗੀ ਆ ਅਤੇ ਕਰਾਟੇ ਦੀ ਵੀ ਹੈਗੀ ਆ, ਅਤੇ ਸਾਡੇ ਕੋਲ ਇਸ ਟਾਈਮ ਗੱਤਕਾ ਦੀ ਵੀ ਟੀਮ ਹੈਗੀ ਆ।
ਜੀ।
ਹਾਂਜੀ
ਅੱਛਾ, ਇੱਕ ਚੀਜ਼ ਮੈਂ ਹੋਰ ਪੁੱਛਣੀ ਸੀ, ਜਦੋਂ ਅਸੀਂ ਬਾਹਰੋਂ ਅੰਦਰ ਵੜ ਰਹੇ ਸੀ ਸਨੋ ਪਈ ਸੀ, ਇਹਦਾ ਮਤਲਬ ਹੈ ਕਿ ਖੇਡ ਮੈਦਾਨ ਜਿਹੜੇ ਆ 6-7 ਮਹੀਨੇ ਤਾਂ ਐਕਟੀਵਿਟੀ ਚੱਲਦੀ ਨਹੀਂ ਹੋਣੀ, ਕੋਈ ਇਨਡੋਰ ਵੀ ਥੋੜ੍ਹਾ ਬਹੁਤ ਪ੍ਰਬੰਧ ਹੈਗਾ ਜੀ?
ਜੀ, ਸਾਡੇ ਕੋਲ ਜਿੰਮ ਹੈਗਾ ਜੀ।
ਠੀਕ ਹੈ ਜੀ।
ਜਿੰਮ ਦੇ ਵਿੱਚ ਅਸੀਂ ਉਹਨਾਂ ਨੂੰ ਦਿਨ ਵੰਡੇ ਹੋਏ ਆ ਅਤੇ ਆਪਣੀ ਪ੍ਰੈਕਟਿਸ ਕਰਦੇ ਆ।
ਜੀ, ਸਾਰਾ ਸਾਲ ਚੱਲਦਾ।
ਹੋਲ ਈਅਰ ਚੱਲਦਾ ਹੈਗਾ ਜਿੰਮ ਵੀ, ਸਾਰਾ ਸਾਲ ਚੱਲਦਾ ਜੀ।
ਠੀਕ ਹੈ ਜੀ। ਅੱਛਾ, ਇੱਕ ਮੈਨੂੰ ਇੱਥੇ ਹੋਰ ਦੱਸਿਓ, ਜਦੋਂ ਕਿਤੇ ਮੁਕਾਬਲੇ ਹੁੰਦੇ ਆ ਤਾਂ ontario Khalsa ਦਰਬਾਰ ਦੀ ਟੀਮ ਦੇ ਤੌਰ ਤੇ ਰਜਿਸਟਰਡ ਹੁੰਦੇ ਬੱਚੇ ਉੱਥੇ ਜਾ ਕੇ ਰਿਪਰੈਜ਼ੈਂਟ ਕਰਦੇ ਨੇ,
ਜੀ, ਰਿਪਰੈਜ਼ੈਂਟ ਕਰਦਾ ਜੀ ontario Khalsa ਦਰਬਾਰ।
ਤੇ ਕਿਹੜੇ ਬੱਚੇ ਆ ਸਕਦੇ ਆ ਉੱਥੇ? ਸਾਬਤ ਸੂਰਤ ਦੀ ਕੋਈ ਸ਼ਰਤ ਹੈ ਜਾਂ ਸਿੱਖ ਬੱਚੇ ਹੋਣੇ ਚਾਹੀਦੇ ਆ?
ਕੋਈ ਵੀ ਹੋਵੇ ਵੈਸੇ ਤਾਂ, ਪਰ ਅਸੀਂ ਮੋਸਟ ਜਿਹੜੇ ਪ੍ਰੈਫਰ ਕਰਦੇ ਹੈਗੇ ਵੀ ਜੇ ਸਿੱਖ ਬੱਚੇ ਹੋਣ ਤਾਂ ਜ਼ਿਆਦਾ ਵਧੀਆ ਹੈਗਾ ਜੀ।
ਜੀ ਬਿਲਕੁਲ ਠੀਕ ਹੈ ਜੀ।
ਪਰ ਅਸੀਂ ਨਾ ਕੋਈ ਨਹੀਂ ਹੈਗੀ, ਹੋਰ ਵੀ ਆਉਂਦੇ ਹੈਗੇ ਆ, ਹੋਰ ਵੀ ਮਤਲਬ ਪਾਸੇ ਤੋਂ ਖੇਲਦੇ ਹੈਗੇ ਬੱਚੇ।
ਨਾ ਕੋਈ ਜੀ ਖੇਡਦੇ। ਪ੍ਰਧਾਨ ਜੀ, ਇੱਕ ਚੀਜ਼ ਥੋੜ੍ਹੀ ਜਿਹੀ ਧਿਆਨ ਦੇ ਵਿੱਚ ਲੈਣ ਵਾਲੀ ਹੈ ਕਿ ਇਹ ਪ੍ਰਬੰਧ ਫਿਰ ਵੱਡੇ ਹੋ ਜਾਂਦੇ ਆ, ਕਿਉਂਕਿ ਤੁਸੀਂ 40 ਏਕੜ ਤੱਕ ਦੀ ਗੱਲ ਦੱਸੀ ਹੈ, ਉਹਦੀ ਮੇਨਟੇਨੈਂਸ ਵੀ ਕਰਨੀ ਹੈ, ਗਿਣਤੀ ਬਹੁਤ ਵੱਡੀ ਹੈ ਸੰਗਤ ਦੀ ਇੱਥੇ ਆਉਣ ਦੇ ਵਿੱਚ, ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੈ। ਉਹਦੇ ਤੋਂ ਬਾਅਦ ਖੇਡਾਂ ਵਾਲੇ ਪਾਸੇ ਜਾਣੀ ਉਹਦੇ ਨਤੀਜੇ ਕਿੱਦਾਂ ਦੇ ਆ ਰਹੇ? ਕਿਉਂਕਿ ਅੱਜ ਜਦੋਂ ਅਸੀਂ ਮੋਬਾਈਲ ਤੱਕ ਸੀਮਿਤ ਹੋ ਕੇ ਰਹਿ ਗਏ, ਘਰਾਂ ਦੇ ਵਿੱਚ ਬੱਚੇ ਕੰਪਿਊਟਰ ਤੱਕ, ਇਨਡੋਰ ਤੱਕ, ਇਹ ਫੁਰਨਾ ਕਿੱਦਾਂ ਫੁਰਿਆ ਹੋਊਗਾ ਤੇ ਰਿਜ਼ਲਟ ਕਿੱਦਾਂ ਦੇ ਆ ਰਹੇ ਉਹਦੇ?
ਇਸ ਵੇਲੇ ਰਿਜ਼ਲਟ ਬਹੁਤ ਵਧੀਆ ਆ ਰਿਹਾ।
ਜੀ।
ਜਦੋਂ ਅਸੀਂ ਇਹ ਚਾਰਜ ਲਿਆ ਸੀਗਾ 2022 ਵਿੱਚ, ਸਾਡੇ ਗੁਰਮਤਿ ਜੋ ਕਲਾਸਾਂ ਲੱਗਦੀਆਂ, ਉਸ ਵਿੱਚ ਤਕਰੀਬਨ 80 ਕੁ ਬੱਚੇ ਸੀ ਹਾਂਜੀ, ਹੁਣ ਇਸ ਵੇਲੇ ਅਰਾਊਂਡ 250 ਆ ਜੋ ਗੁਰਮਤਿ ਕਲਾਸ ਦੇ ਵਿੱਚ।
ਗੁਰਮਤਿ ਕਲਾਸ। ਠੀਕ ਹੈ ਜੀ, ਕਿਆ ਬਾਤ ਹੈ ਜੀ।
ਅਤੇ ਜਦੋਂ ਆਪਾਂ ਸੌਕਰ ਦੀ ਗੱਲ ਕਰੀਏ, ਉਦੋਂ ਸੌਕਰ ਦੇ ਵਿੱਚ ਕਹਿ ਲਓ 50 ਤੋਂ 60 ਰਹਿ ਗਏ ਸੀ ਅਤੇ ਹੁਣ ਤਕਰੀਬਨ 150-200 ਦੇ ਕਰੀਬ ਉਹ ਵੀ ਹੋ ਗਏ।
ਹੂੰ ਹੂੰ ਬਿਲਕੁਲ ਠੀਕ ਹੈ ਜੀ, 150-200 ਦੇ ਕਰੀਬ
ਹਾਂਜੀ, ਅਤੇ ਇਹ ਜੋ ਸਾਰਾ ਹੈਗਾ ਕੰਮ, ਇਹ ਸਾਡੇ ਕੋਲ ਵਲੰਟੀਅਰ ਸੇਵਾਦਾਰ ਇੱਕ ਇਹ ਸਾਡੇ ਜੋ ਅਸੀਂ ਕਮੇਟੀ ਮੈਂਬਰ ਆ, ਇਹ ਕਮੇਟੀ ਮੈਂਬਰ ਇੱਕ ਚੁਣੇ ਹੋਏ ਨੇ।
ਜੀ। ਜੀ।
ਸਾਡੇ ਪਿੱਛੇ ਜੋ ਵੱਡੀ ਟੀਮ ਹੈ ਨਾ, ਉਹ ਤਕਰੀਬਨ ਸਾਡੀ, ਮੈਂ ਇਹ ਕਹਿ ਸਕਦਾ ਕਿ 150 ਦੇ ਕਰੀਬ ਸਾਡੇ ਜੋ ਟੀਮ ਮੈਂਬਰ ਹਨ, ਉਹਨਾਂ ਦਾ ਸਹਿਯੋਗ ਬਹੁਤ ਆ
ਟੀਮ ਹੈ ਜਿਹੜੇ ਜਾਣੀ ਤੁਹਾਡੀਆਂ ਥੰਮੀਆਂ ਨੇ ਜਿਹੜੇ।
ਸਾਡੇ ਜੋ ਉਹ ਬਿਲਕੁਲ ਅਸੀਂ ਉਹਨਾਂ ਦੀ ਸੇਧ ਲੈ ਕੇ ਚੱਲਦੇ ਹਾਂ ਅਤੇ ਜੋ ਸਾਨੂੰ ਉਹ ਸਾਡੇ ਤੋਂ ਸੀਨੀਅਰ ਆ, ਅਸੀਂ ਉਹਨਾਂ ਦੇ ਸੁਝਾਅ ਵੀ ਲਈਦੇ ਆ ਅਤੇ ਉਹਨਾਂ ਦੇ ਸੁਝਾਅ ਸਾਨੂੰ ਬਹੁਤ ਪੋਜ਼ੀਟਿਵ ਮਿਲਦੇ ਆ ਅਤੇ ਫਿਰ ਕੰਮ ਕਰਨ ਦਾ ਵੀ ਵੱਖਰਾ ਨਜ਼ਾਰਾ ਆਉਂਦਾ।
ਕਿਆ ਬਾਤ ਹੈ ਜੀ। ਕਿਆ ਬਾਤ ਹੈ, ਠੀਕ ਹੈ ਜੀ। ਹਾਂ, ਵੱਖਰਾ ਆਨੰਦ ਆਉਂਦਾ, ਬਿਲਕੁਲ ਠੀਕ ਹੈ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਨੌਜਵਾਨ ਪੀੜ੍ਹੀ ਜਦੋਂ ਇੱਥੇ ਆਉਂਦੀ ਆ, ਨੌਜਵਾਨ ਪੀੜ੍ਹੀ ਤੇ ਆਣ ਕੇ ਉਹਨਾਂ ਦੇ ਬਹੁਤ ਸਾਰੀਆਂ ਕਈ ਵਾਰੀ ਸਮੱਸਿਆਵਾਂ ਵੀ ਹੁੰਦੀਆਂ, ਬੱਚੇ ਨਵੇਂ ਆਏ ਹੁੰਦੇ ਆ, ਤਾਂ ਉਹ ਨੌਜਵਾਨ ਪੀੜ੍ਹੀ ਜਦੋਂ ਆਉਂਦੀ ਆ, ਲਾਇਬ੍ਰੇਰੀ ਦੇਖਦੀ ਆ, ਮਿਊਜ਼ੀਅਮ ਵਾਲੇ ਪਾਸੇ ਜਾਂਦੇ ਹੋਣਗੇ ਜਾਂ ਜਿਸ ਤਰੀਕੇ ਦਾ, ਕਿਉਂਕਿ ਮੈਨੂੰ ਤਾਂ ਇੰਨੇ ਮਿੱਠ ਬੋਲੜੇ ਲੱਗੇ ਸਾਰੇ ਸੇਵਾਦਾਰ ਵੀ, ਤਾਂ ਗੁਰੂ ਘਰ ਦੇ ਨਾਲ ਜੁੜ ਰਹੇ ਨੇ ਜੀ ਬੱਚੇ। ਕੋਈ ਵਿਦੇਸ਼ੀ ਵੀ ਜੇ ਜੁੜਦਾ ਹੋਵੇ ਜਿਹੜਾ ਸਿੱਖ ਧਰਮ ਦੇ ਨਾਲ ਜਾਂ ਇੰਡੀਆ ਦੇ ਨਾਲ ਬਿਲੋਂਗ ਹੀ ਨਾ ਕਰਦਾ ਹੋਵੇ, ਕੋਈ ਇੱਦਾਂ ਦੀਆਂ ਘਟਨਾਵਾਂ ਜੇ ਸਾਡੇ ਨਾਲ ਸਾਂਝੀਆਂ ਕਰ ਸਕੋ।
ਖਾਲਸਾ ਵਾਹਿਗੁਰੂ ਫਤਿਹ ਜੀ।
ਫਤਿਹ ਜੀ।
ਇੱਥੇ ਸਾਡੇ ਕੋਲ ਦੋ ਤਿੰਨ ਹੈਗੇ ਨੇ ਸਿੰਘ ਜਿਹੜੇ ਗੋਰੇ ਸਿੰਘ ਸਜੇ ਹੋਏ ਨੇ, ਉਹ ਇੱਥੇ ਸਕੂਲ ਟ੍ਰਿਪ ਆਉਂਦੇ ਨੇ, ਉਹਨਾਂ ਨੂੰ ਗਾਈਡ ਕਰਦੇ ਨੇ।
ਜੀ
ਹਰ ਮਹੀਨੇ ਕੋਈ ਤਕਰੀਬਨ ਸਾਡੇ ਕੋਲ ਤਿੰਨ ਚਾਰ ਸਕੂਲ ਦੇ ਟ੍ਰਿਪ ਆਉਂਦੇ ਨੇ, ਜਿਨ੍ਹਾਂ ਨੂੰ ਉਹ ਗਾਈਡ ਕਰਦੇ ਨੇ, ਸਾਰਾ ਗੁਰਦੁਆਰਾ ਦਿਖਾਉਂਦੇ ਨੇ, ਸਿੱਖੀ ਬਾਰੇ ਦੱਸਦੇ ਨੇ।
ਜੀ,
ਬਾਕੀ ਹੋਰ ਕਮਿਊਨਿਟੀ ਦੇ ਬੰਦੇ ਵੀ ਨੇ ਜਿਹੜੇ ਆ ਕੇ ਸਿੰਘ ਸਜੇ ਹੋਏ ਨੇ, ਜਿਹੜੇ ਇੱਥੇ ਆਉਂਦੇ ਨੇ ਰੈਗੂਲਰਲੀ।
ਕਿਆ ਬਾਤ ਹੈ, ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਜੀ। ਅੱਛਾ ਪ੍ਰਧਾਨ ਜੀ, ਮੈਨੂੰ ਇੱਕ ਚੀਜ਼ ਜ਼ਰੂਰ ਦੱਸਿਓ, ਐਤਕੀ ਸਾਨੂੰ ਬਹੁਤ ਚੰਗਾ ਲੱਗਿਆ ਕਿ ਸਰਬਸੰਮਤੀ ਦੇ ਨਾਲ ਕਮੇਟੀ ਬਣੀ, ਕਿੰਨੇ ਕੁ ਕੁੱਲ ਮੈਂਬਰ ਕਿੰਨੇ ਕੁ ਨੇ, ਜੇ ਕਿਤੇ ਵੋਟਾਂ ਪੈਂਦੀਆਂ ਤਾਂ ਉਹਨਾਂ ਨੇ ਵਿੱਚ ਸ਼ਿਰਕਤ ਕਰਨੀ ਸੀ?
ਇਹ ਜੀ ਆ 7008 ਮੈਂਬਰ ਆ।
7008।
ਹਾਂਜੀ, ਅਤੇ
ਤੇ ਸਹਿਮਤੀ ਬਣ ਗਈ ਤਾਂ ਉਦੋਂ ਕਿੱਦਾਂ ਮਹਿਸੂਸ ਹੋਇਆ? ਮੈਨੂੰ ਲੱਗਦਾ ਹੋ ਕਿ ਜ਼ਿੰਮੇਵਾਰੀ ਵੱਡੀ ਹੋ ਜਾਂਦੀ ਆ।
ਬਿਲਕੁਲ ਜੀ, ਜ਼ਿੰਮੇਵਾਰੀ ਇਹ ਤਾਂ ਬਹੁਤ ਵੱਡੀ ਹੋ ਜਾਂਦੀ ਆ।
ਜੀ
ਇੱਕ ਜਿਹੜੀ ਸਰਬਸੰਮਤੀ ਹੋਣੀ ਆ, ਉਹ ਸਰਬਸੰਮਤੀ ਦੇ ਵਿੱਚ ਮੈਂ ਉਹਨਾਂ ਜੋ ਸਾਡੇ ਬਜ਼ੁਰਗ, ਜੋ ਸਾਡੇ ਸੀਨੀਅਰ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਮੁੱਠ ਹੋ ਕੇ ਸਰਬਸੰਮਤੀ ਕੀਤੀ।
ਜੀ ਜੀ।
ਨਹੀਂ ਤਾਂ ਇਹੋ ਜਿਹੀ ਇੰਨੀ ਵੱਡੀ ਮੈਂਬਰਸ਼ਿਪ ਹੋਵੇ ਤਾਂ ਵੋਟਾਂ ਤਾਂ ਪੈਣੀਆਂ ਅਲੱਗ ਆ ਅਤੇ ਉਹਦੇ ਵਿੱਚ ਕੁੜੱਤਣ ਬਹੁਤ ਵੱਧ ਜਾਂਦੀ ਆ, ਵਖਰੇਵੇਂ ਬਹੁਤ ਹੋ ਜਾਂਦੇ।
ਹਾਂ, ਵਖਰੇਵੇਂ ਬਹੁਤ ਹੋ ਜਾਂਦੇ ਜੀ।
ਗੁਰੂ ਸਾਹਿਬ ਦੀ ਮੈਂ ਇੰਨਾ ਕੁ ਕਹਿ ਸਕਦਾ, ਇੰਨੀ ਇੰਨੀ ਕਿਰਪਾ ਆ ਇਸ ਗੁਰਦੁਆਰਾ ਸਾਹਿਬ 'ਤੇ, ਗੁਰੂ ਸਾਹਿਬ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ।
ਬਿਲਕੁਲ ਠੀਕ ਹੈ ਜੀ।
ਉਹਨਾਂ ਨੇ ਜੋ ਕਿਰਪਾ ਕੀਤੀ ਇਸ ਵਾਰੀ, 11 ਮੈਂਬਰੀ ਕਮੇਟੀ ਹੁੰਦੀ ਆ, 11 ਮੈਂਬਰੀ ਕਮੇਟੀ ਦੇ ਵਿੱਚ ਸਿਰਫ 11 ਹੀ ਐਪਲੀਕੇਸ਼ਨ ਆਈਆਂ, 12ਵੀਂ ਐਪਲੀਕੇਸ਼ਨ ਹੀ ਨਹੀਂ ਆਈ।
ਐਪਲੀਕੇਸ਼ਨ।
ਇਹਦੇ ਵਿੱਚ ਗੁਰੂ ਸਾਹਿਬ ਨੇ ਸਾਰਿਆਂ ਦੇ ਮਨਾਂ ਦੇ ਵਿੱਚ ਜੋ ਪਾਇਆ ਕਿ ਇਹ ਸਾਬਤ ਕਰ ਦਿੱਤਾ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਲਈ ਅਸੀਂ ਇੱਕ ਹਾਂ।
ਜੀ, ਕੀ ਬਾਤ ਹੈ।
ਤਕਰੀਬਨ 25 ਸਾਲ ਬਾਅਦ ਇਹ ਸਰਬਸੰਮਤੀ ਹੋਈ ਹੈ। ਇਹ ਵੀ ਸਰਬਸੰਮਤੀ ਇੱਕ ਵੱਖਰੀ ਹੋਈ ਆ ਕਿ ਜਿਹਦੇ ਵਿੱਚ 11 ਹੀ ਮੈਂਬਰ ਚੁਣੇ ਜਾਣੇ ਸੀ ਤੇ 11 ਹੀ ਐਪਲੀਕੇਸ਼ਨ ਆਈਆਂ।
ਨਹੀਂ ਤਾਂ ਬਾਅਦ ਵਿੱਚ ਮਨਾਉਣ ਦੀ ਕੋਸ਼ਿਸ਼ ਹੁੰਦੀ ਹੈ।
ਹਾਂਜੀ, ਉਹ ਗੁਰੂ ਸਾਹਿਬ ਨੇ ਬਹੁਤ ਵੱਡੀ ਕਿਰਪਾ ਸਾਡੇ ਤੇ ਕੀਤੀ। ਅਸੀਂ ਦੁਬਾਰਾ ਸਾਨੂੰ ਸੰਗਤ ਨੇ ਚੁਣਿਆ ਤੇ ਅਸੀਂ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਇਸ ਯੋਗ ਸਮਝਿਆ।
ਬਿਲਕੁਲ ਠੀਕ ਹੈ ਜੀ। ਮੈਂ ਤੁਹਾਡੇ ਕੋਲ ਇੱਕ ਵਾਰੀ ਫੇਰ ਆਉਣਾ। ਜਦੋਂ ਬੱਚੇ ਨਵੇਂ ਆਉਂਦੇ ਆ ਤਾਂ ਸਿਨ ਕਾਰਡ ਸਭ ਤੋਂ ਪਹਿਲੀ ਕੋਸ਼ਿਸ਼ ਹੁੰਦੀ ਆ। ਸਾਨੂੰ ਇਹ ਜਾਣਕਾਰੀ ਮਿਲੀ ਸੀ ਕਿ ਲੰਬੇ ਸਮੇਂ ਤੱਕ ਜਦੋਂ ਵਿਦਿਆਰਥੀ, ਹੁਣ ਤਾਂ ਵਿਦਿਆਰਥੀ ਆਉਣੇ ਘੱਟ ਗਏ, ਕਿ ਉਦੋਂ ਗੁਰੂ ਘਰ ਨੇ ਕੁਝ ਸੇਵਾਵਾਂ ਉਹਨਾਂ ਦੇ ਲਈ ਵੀ ਸ਼ੁਰੂ ਕੀਤੀਆਂ ਸੀ।
ਹਾਂਜੀ, ਅਸੀਂ ਉਹਨਾਂ ਬੱਚਿਆਂ ਲਈ ਜਿੰਮ ਦੇ ਵਿੱਚ ਮੰਡੇ ਤੋਂ ਲੈ ਕੇ ਫਰਾਈਡੇ ਤੱਕ ਉੱਥੇ ਸਿਨ ਕਾਰਡ ਅਪਲਾਈ ਹੁੰਦੇ ਸੀ, ਬੱਚੇ ਉੱਥੇ ਆਉਂਦੇ ਸੀ। ਹੁਣ ਬੱਚੇ ਘੱਟ ਗਏ ਹਨ, ਇਸ ਕਰਕੇ ਉਹ ਸੇਵਾ ਅਸੀਂ ਹੁਣ ਬੰਦ ਕਰ ਦਿੱਤੀ ਹੈ ਹੁਣ।
ਅਧਿਕਾਰੀਆਂ ਨੂੰ ਤੁਸੀਂ ਸੱਦ ਲੈਂਦੇ ਸੀ?
ਹਾਂਜੀ, ਅਧਿਕਾਰੀਆਂ ਨੂੰ ਸੱਦ ਲੈਂਦੇ, ਇੱਥੇ ਆ ਜਾਂਦੇ ਸੀ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ 4 ਵਜੇ ਤੱਕ, ਉਹ ਸਵੇਰ ਤੋਂ ਲੈ ਕੇ 4 ਵਜੇ ਤੱਕ ਇੱਥੇ ਅਪਲਾਈ ਹੁੰਦੇ ਸੀਗੇ ਸਿਨ ਕਾਰਡ।
ਸਿਨ ਕਾਰਡ ਅਪਲਾਈ, ਠੀਕ ਹੈ ਜੀ। ਸੋ ਮੈਂ ਇੱਕ ਵਾਰ ਫੇਰ PrimeAsia TV ਦੇ ਪਰਿਵਾਰ ਦੇ ਮੈਂਬਰਾਂ ਨੂੰ ਦੱਸਦੇ ਹਾਂ ਕਿ ontario Khalsa ਦਰਬਾਰ ਗੁਰੂ ਘਰ ਦੇ ਜਿਹੜੇ ਸੇਵਾਦਾਰ ਨੇ, ਜਿੰਨੇ ਸੇਵਾਦਾਰ ਤੁਹਾਨੂੰ ਨਜ਼ਰ ਆ ਰਿਹਾ, ਇਹਨਾਂ ਦੇ ਪਿੱਛੇ ਸਾਰੇ ਸੇਵਾਦਾਰਾਂ ਦੀ ਇੱਕ ਬਹੁਤ ਵੱਡੀ ਟੀਮ ਹੈ, ਉਹਨਾਂ ਦੇ ਪਿੱਛੇ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ। ਅਸੀਂ ਪਹਿਲੀ ਗੱਲ ਮੈਂ ਇੱਕ ਵਾਰ ਫੇਰ PrimeAsia TV ਵੱਲੋਂ ਵੀ ਸਮੁੱਚੀ ਦੁਨੀਆ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਵੱਲੋਂ ਇਸ ਗੱਲ ਦੇ ਲਈ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਰਬਸੰਮਤੀ ਹੋਈ, ਕਿਉਂਕਿ ਇਸ ਵੇਲੇ ਕੌਮ ਨੂੰ ਲੋੜ ਹੈ ਸਾਂਝੇ ਉਦਮਾਂ ਦੀ, ਭਾਈਚਾਰਕ ਸਾਂਝ ਦੀ, ਜਿਸ ਤਰੀਕੇ ਦੀਆਂ ਚੁਣੌਤੀਆਂ ਨੇ ਉਹਨਾਂ ਚੁਣੌਤੀਆਂ ਨੂੰ ਸਿੱਝਣ ਦੀ, ਕਿਉਂਕਿ ਹੁਣ ਸਾਰੀ ਸਰਬਸੰਮਤੀ ਹੈ, ਐਨਰਜੀ ਉਧਰਲੇ ਪਾਸੇ ਲੱਗੂਗੀ। ਨਵੇਂ ਬੱਚੇ ਆਏ ਹੋਏ ਨੇ, ਬਹੁਤ ਸਾਰੀਆਂ ਸਮੱਸਿਆਵਾਂ ਨੇ, ਮਾਨਸਿਕ ਤਣਾਅ ਹੈ, ਕੰਮਾਂ ਕਾਰਾਂ ਦੀ ਘਾਟ ਹੈ। ਹੁਣ ਜਦੋਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੁੰਦੀਆਂ ਤਾਂ ਫਿਰ ਉਹਨਾਂ ਦੇ ਨਾਲ ਦੋ ਹੱਥ ਕਰਨ ਦੇ ਲਈ ਸਿਰਾਂ ਦਾ ਜੁੜੇ ਰਹਿਣਾ ਜਿਹੜਾ ਬਹੁਤ ਜ਼ਰੂਰੀ ਹੈ। ਤੁਸੀਂ ਅੰਦਾਜ਼ਾ ਲਾਓ ਤਰੱਕੀ ਦਾ ਕਿ 1973 ਦੇ ਵਿੱਚ ਜੇ 1.75 ਏਕੜ ਤੋਂ ਗੁਰੂ ਘਰ ਦੀ ਸਥਾਪਨਾ ਸਾਡੇ ਬਜ਼ੁਰਗਾਂ ਨੇ, ਸਾਡੀ ਪਿਛਲੀ ਪੀੜ੍ਹੀ ਨੇ ਜਿਹੜੀ ਉਹ ਕੀਤੀ, ਅੱਜ 40 ਏਕੜ ਦੇ ਕਰੀਬ ਗੁਰਬਾਣੀ ਦਾ ਪ੍ਰਵਾਹ ਚੱਲਦਾ। ਇਹਦੇ ਤੋਂ ਇਲਾਵਾ ਲੰਗਰ ਪ੍ਰਸ਼ਾਦੇ ਦੀ ਸੇਵਾ ਦੱਸੀ ਕਿ ਭਾਈ ਬਾਹਰ ਅੱਜ ਵੀ ਜਿਹੜਾ ਜੇ ਦੇਰ ਨਾਲ ਵੀ ਕੋਈ ਆਉਂਦਾ ਤਾਂ ਉਹਦੇ ਲਈ ਵੀ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਹੈ। ਸੋ ਮੈਂ ਵਿਦਿਆਰਥੀਆਂ ਨੂੰ ਵੀ ਬੇਨਤੀ ਕਰਦਾ, ਜੇ ਲੋੜਵੰਦ ਹੋ ਤੁਸੀਂ ਤਾਂ ਤੁਸੀਂ ਜ਼ਰੂਰ ਗੁਰੂ ਘਰ ਦਾ ਦਰਵਾਜ਼ਾ ਤੁਹਾਡੇ ਲਈ ਖੁੱਲ੍ਹਾ, ਝਿਜਕੋ ਨਾ, ਆਪਣੀਆਂ ਬੇਸਮੈਂਟਾਂ 'ਚ, ਆਪਣੇ ਕਮਰਿਆਂ ਦੇ ਵਿੱਚ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਨਾ ਹੋਵੋ। ਆਣ ਕੇ ਬਾਣੀ ਵੀ ਸੁਣੋ, ਆਣ ਕੇ ਲੰਗਰ ਪ੍ਰਸ਼ਾਦਾ ਵੀ ਛਕੋ, ਸੇਵਾ ਕਰਨੀ ਹੈ ਤਾਂ ਸੇਵਾ ਵੀ ਤੁਸੀਂ ਕਰ ਸਕਦੇ ਹੋ ਪ੍ਰਬੰਧਕਾਂ ਦੇ ਨਾਲ ਗੱਲ ਕਰਕੇ।
ਹਾਂ, ਇੰਨਾ ਜ਼ਰੂਰ ਹੈ ਕਿ ਬਾਹਰ ਮੈਂ ਜਦੋਂ ਅੰਦਰ ਆਇਆ ਸੀ ਤਾਂ ਲਿਖ ਕੇ ਲਾਇਆ ਸੀ ਕਿ ਤੁਹਾਡੀ ਪੋਸ਼ਾਕ, ਤੁਹਾਡਾ ਪਹਿਰਾਵਾ ਕਿੱਦਾਂ ਦਾ ਹੋਣਾ ਚਾਹੀਦਾ। ਜੇ ਆਪਾਂ ਆਣ ਕੇ ਇੱਥੇ ਮੋਬਾਈਲ ਦੇ ਉੱਤੇ ਠੂੰਗੇ ਮਾਰਾਂਗੇ, ਫਿਰ ਹੋ ਸਕਦਾ ਕੋਈ ਨਾ ਕੋਈ ਟੋਕ ਦੇਵੇ, ਤਾਂ ਉੱਥੇ ਟੋਕਣਾ ਜਿਹੜਾ ਉਹ ਚਾਹੀਦਾ ਵੀ ਹੈ। ਸੋ ਇਸ ਕਰਕੇ ਗੁਰੂ ਘਰ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ੍ਹੇ ਨੇ। ਇਹ ਸਾਰੀ ਦੀ ਸਾਰੀ ਜਿਹੜੀ ਪੀੜ੍ਹੀ ਹੈ, ਇਹ ਤੁਹਾਡੇ ਲਈ ਹੈ, ਤੁਹਾਡੇ ਲਈ ਇੱਥੇ ਬੈਠੀ ਹੈ ਤੁਹਾਡੀ ਸੇਵਾ ਦੇ ਵਿੱਚ। ਤੇ ਦੂਸਰਾ ਇਸ ਗੱਲ ਦੇ ਲਈ ਵੀ ਪ੍ਰਬੰਧਕ, ਪਿਛਲੇ ਪ੍ਰਬੰਧਕ, ਹੁਣ ਦੇ ਪ੍ਰਬੰਧਕ ਵਧਾਈ ਦੇ ਪਾਤਰ ਨੇ ਕਿ ਭਾਈ ਖੇਡਾਂ ਵਾਲੇ ਪਾਸੇ ਇੰਨਾ ਵੱਡਾ ਧਿਆਨ ਹੈ, ਤੇ ਨਾਲ ਦੀ ਨਾਲ ਜਿਸ ਤਰੀਕੇ ਦੇ ਨਾਲ ਸਿਨ ਕਾਰਡ, ਕਿਉਂਕਿ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਜਿਹੜੇ ਬੱਚੇ ਖਾਸ ਤੌਰ ਤੇ ਜਨਵਰੀ ਇਨਟੇਕ 'ਚ ਆਉਂਦੇ ਆ, ਬਰਫ਼ ਨਾਲ ਲੱਦਿਆ ਪਿਆ ਹੁੰਦਾ ਇਹ ਇਲਾਕਾ, ਤੇ ਦੱਸਦੇ ਸੀ ਸਾਰੀ ਪ੍ਰਬੰਧਕ ਕਮੇਟੀ ਵਾਲੇ ਕਿ ਬਾਹਰ ਖੜ੍ਹੇ ਹੋਣਾ ਪੈਂਦਾ ਸੀ, ਲੰਬੀਆਂ ਕਤਾਰਾਂ ਲੱਗਦੀਆਂ ਸੀ, ਤੇ ਗੁਰੂ ਘਰ ਦੇ ਅੰਦਰ ਪ੍ਰਬੰਧ ਕੀਤਾ ਗਿਆ, ਜਾਣੀ ਜੋ ਸਮੇਂ ਦੀ ਲੋੜ ਹੈ ਉਧਰਲੇ ਪਾਸੇ ਨੂੰ ਤੁਰੇ। ਕੋਵਿਡ ਦੀ ਗੱਲ ਦੱਸੀ ਕਿ ਕੋਵਿਡ ਦੇ ਵਿੱਚ ਜਦੋਂ ਘਰਾਂ ਦੇ ਵਿੱਚ ਵੀ ਲੰਗਰ ਪ੍ਰਸ਼ਾਦਾ ਔਖਾ ਹੋ ਗਿਆ ਸੀ, ਤੇ ਉਦੋਂ ਵੀ ਮਨਾਹੀਆਂ ਦੇ ਬਾਵਜੂਦ ਵੀ ਲੰਗਰ ਪ੍ਰਸ਼ਾਦਾ ਜਿਹੜਾ ਉਹ ਅੱਪੜਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਰਹੀ। ਸੋ ਬਲੈਂਕਟ ਦੀ ਗੱਲ ਦੱਸੀ, ਜਾਂ ਹੋਰ ਜਿਹੜੀ ਵੀ ਕੋਈ ਲੋੜ ਹੈ ਤੁਸੀਂ ਇੱਥੇ ਆਣ ਕੇ ਬੂਹਾ ਖੜਕਾਓ, ਕੁਝ ਨਾ ਕੁਝ ਸਹਾਇਤਾ ਤੁਹਾਨੂੰ ਮਿਲ ਜੂਗੀ। ਇੱਕ ਗੱਲ ਮੈਂ ਹੋਰ ਜ਼ਰੂਰ ਪ੍ਰਧਾਨ ਸਾਹਿਬ ਪੁੱਛਣੀ ਹੈ, ਅਸਥੀਆਂ ਜਲ ਪ੍ਰਵਾਹ ਕਰਨੀਆਂ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਦੁਨੀਆ 'ਚ ਆ ਗਿਆ ਜਾਣਾ ਹੈਗਾ, ਉਹਦੇ ਲਈ ਵੀ ਮੈਨੂੰ ਪਤਾ ਲੱਗਿਆ ਸੀ ਕਿ ਗੁਰੂ ਘਰ 'ਚ ਪ੍ਰਬੰਧ ਨੇ ਜੀ।
ਹਾਂਜੀ ਬਿਲਕੁਲ ਜੀ, ਉਹ 2022 ਦੇ ਵਿੱਚ ਉਹ ਤਿਆਰ ਹੋ ਗਿਆ ਸੀ ਅਤੇ ਉਹ ਵੀ ਜਿਹੜੀ ਸੰਗਤ ਇੰਡੀਆ ਨੂੰ ਐਸ਼ ਲੈ ਕੇ ਜਾਂਦੇ ਸੀ, ਜੋ ਫੁੱਲ ਲੈ ਕੇ ਜਾਂਦੇ ਸੀ, ਇੱਕ ਜਾਂ ਦੋ ਪਰਿਵਾਰ ਦੇ ਮੈਂਬਰ ਜਾਂਦੇ ਸੀ ਅਤੇ ਉਹਨਾਂ ਲਈ ਵੀ ਬਹੁਤ ਤਕਲੀਫ ਹੁੰਦੀ ਸੀ ਇੰਨਾ ਸਫ਼ਰ ਕਰਨਾ ਅਤੇ ਬਹੁਤ ਜੀ।
ਜੀ। ਜੀ, ਵਿੱਤੀ ਮੁਸ਼ਕਲ ਵੀ ਹੁੰਦੀ ਹੈ ਜੀ। ਜੀ
ਅਤੇ ਫਿਰ ਇਹ ਜਦੋਂ ਦਾ ਇਹ ਇੱਥੇ ਖੋਲ੍ਹਿਆ, ਪਰਿਵਾਰਾਂ ਨੇ ਬਹੁਤ ਇਹਦਾ ਐਪਰੀਸ਼ੀਏਟ ਕੀਤਾ ਅਤੇ ਇਹ ਸਾਨੂੰ ਲੋੜ ਸੀ, ਸਮੇਂ ਦੇ ਹਿਸਾਬ ਨਾਲ ਸਾਨੂੰ ਅੱਜ ਇਸ ਚੀਜ਼ ਦੀ ਲੋੜ ਆ।
ਜੀ
ਹੁਣ ਜਦੋਂ ਕਿਸੇ ਪ੍ਰਾਣੀ ਦੇ ਫੁੱਲ ਜਲ ਪ੍ਰਵਾਹ ਕਰਨ ਆਉਂਦੇ ਆ, ਤਕਰੀਬਨ ਸਾਰਾ ਪਰਿਵਾਰ ਆਉਂਦਾ। ਕਈ ਵਾਰੀ ਤਾਂ ਅਸੀਂ ਦੇਖੀਦਾ ਉਹ 50 ਤੋਂ ਪਲੱਸ ਹੁੰਦੇ ਆ, ਉਹ ਇੱਥੇ ਜਲ ਪ੍ਰਵਾਹ ਕਰਕੇ ਜਾਂਦੇ ਆ, ਅਰਦਾਸ ਹੁੰਦੀ ਆ।
ਜੀ
ਬਹੁਤ ਜਾਣੀ ਕਿ ਦੁਖੀ ਹਿਰਦੇ ਨਾਲ ਜਦੋਂ ਆਪਾਂ ਇੰਡੀਆ ਨੂੰ ਜਾਣਾ, ਸਫ਼ਰ ਨਹੀਂ ਪੂਰਾ ਹੁੰਦਾ ਅਤੇ ਉਹ ਚੀਜ਼ ਦੀ ਲੋੜ ਸੀ।
ਜੀ, ਬਿਲਕੁਲ ਠੀਕ ਹੈ
ਉਹ ਵੀ ਇੱਥੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ 'ਤੇ ਸੇਮ ਜਿਸ ਤਰ੍ਹਾਂ ਆਪਾਂ ਕੀਰਤਪੁਰ ਸਾਹਿਬ ਜਲ ਪ੍ਰਵਾਹ ਕਰਦੇ ਹਾਂ, ਉਸੇ ਹੀ ਤਰੀਕੇ ਨਾਲ ਇੱਥੇ ਉਸੇ ਮਰਜ਼ਾਦਾ ਦੇ ਨਾਲ ਜਲ ਪ੍ਰਵਾਹ ਇੱਥੇ ਕੀਤੇ ਜਾਂਦੇ ਆ ਅਤੇ ਉਸੇ ਤਰ੍ਹਾਂ ਹੀ ਅਰਦਾਸ ਕੀਤੀ ਜਾਂਦੀ ਆ।
ਜੀ, ਬਿਲਕੁਲ ਠੀਕ ਹੈ ਜੀ।
ਅਤੇ ਅਸੀਂ ਉਹਦੇ ਵਿੱਚ ਜੋ ਸੰਗਤ ਨੇ ਸਹਿਯੋਗ ਦਿੱਤਾ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ
ਕੋਈ ਹੋਰ ਸੁਨੇਹਾ ਜੀ prime asia TV ਦੇ ਮਾਧਿਅਮ ਦੇ ਨਾਲ ਸੰਗਤ ਨੂੰ ਕੋਈ ਸੁਨੇਹਾ ਦੇਣਾ ਤੁਸੀਂ?
ਹਾਂ। ਬਿਲਕੁਲ ਜੀ, ਮੈਂ ਸਮੂਹ ਜੋ ਸਾਡੇ ਬਜ਼ੁਰਗ ਫਾਊਂਡਰ ਮੈਂਬਰ, ਮੈਂ ਉਹਨਾਂ ਦੀ ਹਮੇਸ਼ਾ ਹੀ ਗੱਲ ਕਰਦਾ ਕਿ ਉਹਨਾਂ ਨੇ ਇਹ ਬੂਟਾ ਲਾਇਆ ਸੀ, ਉਹਨਾਂ ਨੇ ਬਹੁਤ ਕੁਛ ਕੀਤਾ, ਉਹਨਾਂ ਨੇ ਆਪਣੇ ਨਾਂ ਵੀ ਕਰਾ ਸਕਦੇ ਸੀ, ਪਰ ਉਹਨਾਂ ਬਜ਼ੁਰਗਾਂ ਨੇ ਇਹ ਸਾਰਾ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ 'ਤੇ ਲਾ ਤਾ।
ਜੀ।
ਫਾਊਂਡਰ ਮੈਂਬਰ, ਜਿੰਨੀਆਂ ਵੀ ਕਮੇਟੀਆਂ ਆਈਆਂ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਲਈ ਜਿਨ੍ਹਾਂ ਨੇ ਕੰਮ ਕੀਤੇ।
ਜੀ।
ਅਸੀਂ ਉਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਪਿਛਲੇ ਟਾਈਮ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਚੜ੍ਹਦੀ ਕਲਾ ਲਈ ਸਹਿਯੋਗ ਪਾਇਆ, ਉਸੇ ਤਰ੍ਹਾਂ ਅਸੀਂ ਆਸ ਕਰਦੇ ਹਾਂ ਸਾਨੂੰ ਸੁਝਾਅ ਵੀ ਦੇਣ ਅਤੇ ਸਾਨੂੰ ਆ ਕੇ ਜੋ ਵੀ ਸਲਾਹ ਹੁੰਦੀ ਆ ਸਾਨੂੰ ਉਹਦੇ ਵਿੱਚ ਜ਼ਰੂਰ ਵਾਧਾ ਕਰਨ।
ਬਿਲਕੁਲ ਠੀਕ ਹੈ ਜੀ। ਮੈਂ ਇਹਦੇ ਤੋਂ ਪਹਿਲਾਂ ਕਿ ਪ੍ਰੋਗਰਾਮ ਦੀ ਸਮਾਪਤੀ ਵਾਲੇ ਪਾਸੇ ਵਧਾਂ, ਮੈਂ ਜ਼ਰੂਰ ਜਿਹੜੇ ਨਵੇਂ ਮੇਰੇ ਵਰਗੇ ਕੈਨੇਡਾ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ ਕਿ ਇਹ ਰਿਲੇਅ ਦੌੜ ਹੈ। ਰਿਲੇਅ ਦੌੜ ਦੇ ਵਿੱਚ ਪਹਿਲਾਂ ਇੱਕ ਖਿਡਾਰੀ ਦੌੜਦਾ ਤੇ ਉਹ ਬੈਟਨ ਦੂਸਰੇ ਨੂੰ ਫੜਾਉਂਦਾ, ਫਿਰ ਤੀਸਰੇ ਨੂੰ। ਜਿਸ ਤਰੀਕੇ ਪ੍ਰਬੰਧਕਾਂ ਨੇ ਗੱਲ ਕੀਤੀ, ਸੇਵਾਦਾਰਾਂ ਨੇ ਗੱਲ ਕੀਤੀ ਕਿ ਬਜ਼ੁਰਗਾਂ ਦੀ ਉਹ ਘਾਲਣਾ ਸੀ, ਉਦੋਂ ਤਨਖਾਹ ਬੜੀ ਥੋੜ੍ਹੀ ਹੁੰਦੀ ਸੀ, ਬਹੁਤ ਸਮੱਸਿਆਵਾਂ ਸੀ, ਪਰ ਇਹਦੇ ਬਾਵਜੂਦ ਵੀ ਗੁਰੂ ਘਰ ਦੀ ਸਥਾਪਨਾ ਕੀਤੀ। ਉਹਦੇ ਤੋਂ ਅਗਲੀ ਪੀੜ੍ਹੀ ਨੇ ਹੌਲੀ ਹੌਲੀ ਕਰਕੇ ਉਹਦੇ ਵਿੱਚ ਵਾਧਾ ਕੀਤਾ ਤੇ ਅੱਜ ਕਿੰਨੀਆਂ ਸਰਵਿਸਿਜ਼ ਤੁਹਾਡੇ ਸਾਹਮਣੇ ਨੇ। ਸੋ ਹੁਣ ਨਵੀਂ ਪੀੜ੍ਹੀ, ਸਾਡੇ ਵਾਲੀ ਪੀੜ੍ਹੀ ਜਾਂ ਉਹਦੇ ਤੋਂ ਅਗਲੀ ਪੀੜ੍ਹੀ ਜਿਹੜੀ ਹੈ, ਉਹਨਾਂ ਦੀ ਵੀ ਡਿਊਟੀ ਬਣਦੀ ਹੈ ਕਿ ਕੋਈ ਸਮਾਂ ਸੀ ਜਦੋਂ ਨਫ਼ਰਤੀ ਬੋਲਾਂ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ, ਜੋ ਸੁਣਿਆ ਕਿ ਉਦੋਂ ਇੰਨਾ ਸੌਖਾ ਨਹੀਂ ਸੀ ਜਿੰਨਾ ਅੱਜ ਸੌਖਾ ਲੱਗਦਾ। ਅੱਜ ਭਾਈਚਾਰੇ ਦੀ ਗਿਣਤੀ ਬਹੁਤ ਹੋ ਗਈ ਹੈ, ਅੱਜ ਕਾਰੋਬਾਰ ਵੀ ਵੱਧ ਗਏ ਨੇ, ਵੱਡੇ ਵੱਡੇ ਸਾਡੇ ਪੰਜਾਬੀਆਂ ਨੇ ਮੱਲਾਂ ਮਾਰੀਆਂ, ਸਿੱਖ ਭਾਈਚਾਰੇ ਨੇ ਮੱਲਾਂ ਮਾਰੀਆਂ, ਪਰ ਉਦੋਂ ਸ਼ਾਇਦ ਇੱਦਾਂ ਦਾ ਸਮਾਂ ਨਹੀਂ ਸੀ। ਸੋ ਜਿੰਨੀ ਚੀਜ਼ ਬਣਾ ਲਈ ਗਈ ਹੈ, ਸਾਡੇ ਲਈ ਹੁਣ ਬਹੁਤ ਵੱਡੀ ਚੁਣੌਤੀ ਹੈ ਕਿ ਅਸੀਂ ਜੇ ਘੱਟੋ ਘੱਟ ਵਾਧਾ ਨਹੀਂ ਕਰ ਸਕਦੇ, ਜੇ ਮਿਆਰ ਨਹੀਂ ਵਧਾ ਸਕਦੇ, ਤਾਂ ਉਸ ਮਿਆਰ ਨੂੰ ਕਾਇਮ ਜਿਹੜਾ ਉਹ ਜ਼ਰੂਰ ਰੱਖਣਾ ਹੈ। ਤੇ ਮੈਂ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਾ ਕਿ ਸੋਸ਼ਲ ਮੀਡੀਆ ਦੇ ਉੱਤੇ ਖਬਰਾਂ ਕਈ ਵਾਰੀ ਹੋਰ ਤਰੀਕੇ ਦੀਆਂ ਜਾਂਦੀਆਂ ਨੇ ਕੈਨੇਡਾ ਦੀਆਂ, ਕਿ ਭਾਈ ਗੋਲੀ ਚੱਲ ਗਈ ਹੈ, ਇੱਥੇ ਆਹ ਹੋ ਗਿਆ, ਜਾਂ ਪੰਜਾਬੀਆਂ ਦਾ ਨਾਂ ਇਹਨਾਂ ਕੰਮਾਂ ਦੇ ਵਿੱਚ ਆ ਗਿਆ। ਪਰ ਇੱਦਾਂ ਦੇ ਕੰਮ ਵੀ ਹੁੰਦੇ ਨੇ, ਹਾਂ ਪੱਖੀ, ਪੋਜ਼ੀਟਿਵ, ਰਿਕਾਰਡ ਤੋੜ, ਜਿਨ੍ਹਾਂ ਦੇ ਲਈ ਕੋਈ, ਜਿਨ੍ਹਾਂ ਦੇ ਪ੍ਰਾਈਸਲੈਸ ਹੈ, ਬੇਸ਼ਕੀਮਤੀ ਹੈ, ਦੁਨੀਆ ਭਰ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦੀ ਵੰਨਗੀ ਨਹੀਂ ਮਿਲਦੀ। ਸੋ ਇਸ ਕਰਕੇ ਜਿਹੜੇ ਤੁਸੀਂ ਨਵੇਂ ਆਏ ਹੋ ਕੋਈ ਵਿਜ਼ਟਰ ਵੀਜ਼ੇ ਤੇ ਕਿਸੇ ਵੀ ਤਰੀਕੇ, ਗੁਰੂ ਘਰ ਜ਼ਰੂਰ ਆਓ, ਗੁਰੂ ਘਰ ਦੇ ਨਾਲ ਜੁੜੋ, ਆਪਣਾ ਭਾਈਚਾਰਾ ਵੀ ਤੁਹਾਨੂੰ ਮਿਲੂਗਾ। ਤੇ ਸਭ ਤੋਂ ਵੱਡੀ ਗੱਲ ਕਿ ਸ਼ਾਇਦ ਆਹ ਜਿਹੜੀ ਜ਼ਿੰਦਗੀ ਬੜੀ ਤੇਜ਼ ਹੋ ਗਈ ਹੈ ਕਿ ਭਾਈ ਘਰ 2 ਤੋਂ 4, 4 ਤੋਂ 8 ਹੋ ਜਾਣ, ਕਿਸੇ ਵੀ ਤਰੀਕੇ ਗੋਲ ਕੁੰਡੀ ਘੁਮਾ ਕੇ ਹੋ ਜਾਣ, ਸ਼ਾਇਦ ਉਸ ਮਾਨਸਿਕਤਾ ਤੋਂ ਵੀ ਸਾਨੂੰ ਜਿਹੜੀ ਰਾਹਤ ਜ਼ਰੂਰ ਮਿਲੂਗੀ। ਇੱਕ ਵਾਰ ਫੇਰ ਸਮੁੱਚੀ ਸੰਗਤ ਦਾ, ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ, ਸਹਿਯੋਗੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਮੈਨੂੰ ਪਰਮੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ Prime Asia TV, ਤੁਹਾਡਾ ਆਪਣਾ, ਤੁਹਾਡੇ ਲਈ।